ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਪ੍ਰੀਤ ਕੌਰ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ ਤੇ Facebook channel ਤੇ ਜੀ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ, ਵਧੀਆ ਹੋਵੋਗੇ। ਅਸੀਂ ਵੀ ਬਹੁਤ ਵਧੀਆ। ਜੇਕਰ ਤੁਸੀਂ ਵੀਡੀਓ ਦੇਖ ਰਹੇ ਹੋ ਜੀ YouTube channel ਤੋਂ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਜੇਕਰ ਤੁਸੀਂ ਦੇਖ ਰਹੇ ਹੋ ਜੀ Facebook channel ਤੋਂ ਤਾਂ ਪੇਜ ਨੂੰ ਫੋਲੋ ਜ਼ਰੂਰ ਕਰਿਓ ਜੀ ਤੇ ਨਵੇਂ ਨਵੇਂ ਸੂਟਾਂ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਸਾਡੇ ਸੂਟ ਤੁਹਾਨੂੰ ਕਿੱਦਾਂ ਲੱਗਦੇ ਆ ਜੀ। ਵੀਡੀਓ ਸ਼ੁਰੂ ਕਰਨ ਲੱਗੀ ਹਾਂ ਜੀ। ਅੱਜ ਵਾਲੇ ਜਿਹੜੇ ਸੂਟ ਲੈ ਕੇ ਆਏ ਹਾਂ, ਬਹੁਤ ਜ਼ਿਆਦਾ ਸੋਹਣੇ ਨੇ ਤੇ ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਉਣਗੇ। ਤੇ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣਾ ਨੰਬਰ ਹੈ ਜਿਹੜਾ ਚੱਲ ਰਿਹਾ 9501305927, ਉਹਦੇ ਤੇ ਆਪਣਾ ਆਰਡਰ ਜਿਹੜਾ ਤੁਸੀਂ ਦੇ ਸਕਦੇ ਹੋ ਜੀ। ਚਲੋ ਜੀ, ਵੀਡੀਓ ਸ਼ੁਰੂ ਕਰ ਦਿਆਂਗੇ। ਸਭ ਤੋਂ ਪਹਿਲਾਂ ਦਿਖਾਉਂਦੇ ਤੁਹਾਨੂੰ ਰਾਣੀ ਸ਼ੇਡ ਦਾ ਸੂਟ, ਮਜੈਂਟਾ ਕਲਰ ਦਾ ਸੂਟ ਹੈਗਾ, ਬਹੁਤ ਜ਼ਿਆਦਾ ਸੋਹਣਾ ਸੂਟ ਆ। ਲਓ ਜੀ, ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਉਣਗੇ। ਤੇ ਇਹ ਸੂਟ ਹੈਗੇ ਆ ਜੀ ਖੀਨ ਖਾਬ ਦੇ। ਇਹਦੇ ਨਾਲ ਦੇ ਸੂਟ ਆਪਾਂ ਪਹਿਲਾਂ ਵੀ ਸੇਲ ਕਰ ਚੁੱਕੇ ਆ ਕਾਫੀ ਜ਼ਿਆਦਾ ਤੇ ਕਾਫੀ ਬਾਹਰੋਂ ਭੈਣਾਂ ਦੇ ਵੀ ਆਰਡਰ ਆਏ ਹੋਏ ਸੀ, ਆਪਾਂ ਰੈਡੀ ਕਰਕੇ ਭੇਜ ਚੁੱਕੇ ਆਂਗੇ, ਸਿਲਾਈ ਵੀ ਕੀਤੇ ਨੇ। ਤੇ ਜੇ ਤੁਹਾਨੂੰ ਇਹ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਦੇ ਸਕਦੇ ਹੋਗੇ। ਤੇ ਆਪਾਂ ਇਹਦੇ ਨਾਲ ਬਾਟਮ ਆ ਜੀ, ਇਹ ਜਿਹੜੀ ਬਾਟਮ ਰੱਖੀ ਆ ਉਹ ਆਪਾਂ ਆਫ ਵਾਈਟ ਕਲਰ ਦੀ ਲਾਈ ਹੈਗੀ ਤੇ ਤੁਹਾਡੀ ਇੱਛਾ ਜੇ ਤੁਸੀਂ ਨਾਲ ਦੀ ਲਗਾਉਣਾ ਚਾਹੁੰਦੇ ਹੋ, ਨਾਲ ਦੀ ਵੀ ਲਗਾ ਸਕਦੇ ਹੋਗੇ। ਪਰ ਇਹ ਸੂਟ ਆਲ ਓਵਰ ਨਹੀਂ ਵਧੀਆ ਲੱਗਣਾ, ਖੈਰ ਜਦ ਲੱਗੂ ਇਹ ਪਲੇਨ ਸਲਵਾਰ ਨਾਲ ਹੀ ਵਧੀਆ, ਕਿਉਂਕਿ ਕੋਈ ਬਾਕੀ ਆਪੋ ਆਪਦੀ ਪਸੰਦ ਆ ਜੀ। ਤੇ ਜਿਹੜਾ ਜੀ ਬੈਕ ਸਾਈਡ ਆ ਗਈ, ਉਹ ਵੀ ਸੇਮ ਆ ਜੀ, ਦੇਖ ਲਓ ਜੀ। ਜੇ ਤੁਸੀਂ ਚਾਹੋ ਤਾਂ ਇਧਰੋਂ ਵੀ ਸਿਲਾਈ ਕਰਾ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ। ਤੇ ਆਹ ਇਹਦੇ ਨਾਲ ਆਪਾਂ ਬਾਟਮ ਲਾਈ ਆ। ਜੇ ਤੁਸੀਂ ਨਾਲ ਦੇ ਕਲਰ ਦੀ ਲਵਾਉਣੀ ਆ, ਆਹ ਵਾਲੇ ਦੀ, ਯਾਨੀ ਕਿ ਮਜੈਂਟਾ ਹੀ ਲਵਾਉਣੀ ਆ, ਤਾਂ ਆਪਾਂ ਉਹ ਵੀ ਲਾ ਕੇ ਦੇਵਾਂਗੇ। ਉਹ ਲਾਵਾਂਗੇ ਆਪਾਂ ਨੈਚੁਰਲ ਕਰੇਪ ਦੇ ਵਿੱਚ, ਠੀਕ ਹੈ ਜੀ। ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਸਕਦੇ ਹੋ ਤੇ ਆਪਣਾ ਆਰਡਰ ਦੇ ਸਕਦੇ ਹੋ। ਜੇ ਤੁਸੀਂ ਹੁਣ ਇਹਨੂੰ ਇਸ ਬਾਟਮ ਨਾਲ ਵੀ ਲੈਂਦੇ ਹੋ, ਜਿਵੇਂ ਲਾਈਟ ਕਲਰ ਦਾ ਦੁਪੱਟਾ ਵੀ ਬਹੁਤ ਸੋਹਣਾ ਲੱਗੂ, ਜਿਵੇਂ ਆਹ ਵਾਲਾ ਆਪਣਾ ਦੁਪੱਟਾ ਲੱਗਿਆ ਹੋਇਆ ਇਹਦੇ ਨਾਲ, ਇਹ ਵੀ ਵਧੀਆ ਲੱਗੂਗਾ ਜੀ, ਠੀਕ ਹੈ ਜੀ। ਜੇ ਤੁਸੀਂ ਇਹ ਵੀ ਲਾਈਟ ਲਵਾਉਣੀ ਹੈ ਤਾਂ ਲਾਈਟ ਵੀ ਲਗਵਾ ਸਕਦੇ ਹੋ, ਵੀ ਮੈਂ ਗੋਲਡਨ ਆ ਤੇ ਇਦਾਂ ਵੀ ਕਰ ਸਕਦੇ ਹੋਗੇ, ਉਹ ਤੁਹਾਡੀ ਇੱਛਾ ਜੀ, ਜਿਵੇਂ ਵੀ ਤੁਹਾਨੂੰ ਸਹੀ ਲੱਗੇ। ਤੇ ਅਗਲਾ ਸੂਟ ਦਿਖਾਉਣੇ ਆਪਾਂ ਤੁਹਾਨੂੰ। ਇਹ ਇੱਕ ਕਲਰ ਦਾ ਇਹ ਵਾਲਾ ਹੋ ਗਿਆ। ਤੇ ਸੂਟ 'ਚ ਤੁਸੀਂ ਜਿੰਨੇ ਮਰਜ਼ੀ ਲੈ ਸਕਦੇ ਹੋ, ਖੁੱਲਾ ਸੂਟ ਆਪਣੇ ਕੋਲੇ ਵਾਧੂ ਨੇ ਜੀ। ਆਪਾਂ ਤੁਹਾਨੂੰ ਸਿਰਫ ਕਲਰ ਹੀ ਦਿਖਾਵਾਂਗੇ ਇਹਦੇ ਵਿੱਚ। ਲਓ ਜੀ, ਅਗਲਾ ਕਲਰ ਇਹਦੇ ਵਿੱਚ ਮਹਿੰਦੀ ਹੈਗਾ, ਮਹਿੰਦੀ ਕਲਰ ਵੀ ਬਹੁਤ ਸੋਹਣਾ ਹੈਗਾ। ਤੇ ਇਹਦੇ ਨਾਲ ਆਪਾਂ ਆਹ ਸਲਵਾਰ ਲਾਈ ਹੈ। ਜੇ ਤੁਸੀਂ ਚਾਹੋ ਤਾਂ ਲੈ ਸਕਦੇ ਹੋ, ਨਹੀਂ ਲੈਣੀ ਤਾਂ ਵੀ ਲੈ ਸਕਦੇ ਹੋ, ਤੁਹਾਡੀ ਮਰਜ਼ੀ ਹੈ ਜੀ, ਠੀਕ ਹੈ ਜੀ। ਇਹ ਹੈਗਾ ਜੀ ਮਹਿੰਦੀ ਕਲਰ। ਤੇ ਸੂਟ ਦਾ ਪ੍ਰਾਈਸ ਸੁਣ ਕੇ ਤੁਸੀਂ ਹੈਰਾਨ ਹੀ ਰਹਿ ਜਾਣਾ। ਤੇ ਸੂਟ ਦਾ ਪ੍ਰਾਈਸ ਰਹੂਗਾ ਜੀ 1500, ਠੀਕ ਹੈ ਜੀ। ਪਿਓਰ ਖੀਨ ਖਾਬ ਹੈਗਾ, 1500 ਰੁਪਏ ਸੂਟ ਦਾ ਪ੍ਰਾਈਸ ਹੈਗਾ ਤੇ ਆਪਾਂ ਫ੍ਰੀ ਦੇ ਭਾਅ ਸੂਟ ਦੇ ਰਹੇ ਹਾਂ। ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਆਰਡਰ ਦੇ ਸਕਦੇ ਹੋ। ਅਗਲਾ ਕਲਰ ਮਹਿਰੂਨ ਆ ਜੀ। ਸਲਵਾਰ ਤੁਹਾਨੂੰ ਦੱਸਤੀ ਹੈ, ਜਿਹੜੀ ਤੁਸੀਂ ਲੈਣੀ ਹੋਈ ਲੈ ਕੇ ਆਪਾਂ ਨੂੰ ਦੱਸ ਸਕਦੇ ਹੋ। ਅਗਲਾ ਕਲਰ ਆਹ ਵਾਲਾ ਗਾ। ਲਓ ਜੀ, ਅਗਲਾ ਕਲਰ ਦਿਖਾਉਣੇ, ਇਹ ਮਹਿਰੂਨ ਸੀਗਾ ਜੀ ਤੇ ਆਹ ਵਾਲਾ ਹੈਗਾ ਜੀ ਫਰੋਜੀ ਕਲਰ। ਲਓ ਜੀ, ਇਹ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈ। ਜਿਹੜਾ ਵੀ ਤੁਸੀਂ ਚਾਹੋ ਸੂਟ ਆ ਜਿਹੜਾ ਲੈ ਸਕਦੇ ਹੋ ਜੀ, ਜਿਹੜਾ ਵੀ ਤੁਹਾਨੂੰ ਪਸੰਦ ਹੈਗਾ। ਕਲਰ ਤੁਹਾਨੂੰ ਜਿਹੜਾ ਵੀ ਪਸੰਦ ਆਉਂਦਾ ਤੁਸੀਂ ਲੈ ਸਕਦੇ ਹੋ। ਅਗਲਾ ਸੂਟ ਦਿਖਾਉਣੇ ਆ ਜੀ। ਇਹ ਆਪਣੇ ਕੋਲ ਜਿਹੜਾ ਸਟੱਫ ਹੈਗਾ, ਇਹ ਹੈਗਾ ਗਾ ਜੀ ਏਕੇ ਦਾ ਪਸ਼ਮੀਨਾ ਗਾ ਤੇ ਇਹਦਾ ਪ੍ਰਾਈਜ਼ ਵੀ ਬਹੁਤ ਘੱਟ ਆ ਸੂਟ ਦਾ। 650 ਰੁਪਏ ਦੇ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ। ਤੇ ਇਹ ਸਟੱਫ ਹੁਣ ਤੋਂ ਲਾ ਕੇ ਜਿਵੇਂ ਹੁਣ ਥੋੜੀ ਜਿਹੀ ਘੱਟ ਹੋ ਗਈ, ਹੁਣ ਇਹ 3 ਮਹੀਨੇ ਤੱਕ ਇਹ ਆਰਾਮ ਨਾਲ ਪਊਗਾ ਸਟੱਫ। ਤੁਸੀਂ ਲੈਣਾ ਚਾਹੁੰਦੇ ਹੋ, ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋ। ਆਹ ਵਾਲਾ ਕਲਰ ਇਹਦੇ ਵਿੱਚ ਪੈਰਟ ਆ। ਇਹ ਚ ਕਲਰ ਹੋਰ ਦਿਖਾਉਣੀ ਆ ਤੁਹਾਨੂੰ। ਅਗਲਾ ਕਲਰ ਇਹਦੇ ਵਿੱਚ ਗਾਜਰੀ ਆਊਗਾ ਜੀ। ਲਓ ਜੀ, ਪੀਚ ਗਾਜਰੀ ਕਲਰ ਅਗਲਾ। 650 ਰੁਪਏ ਦੇ ਵਿੱਚ ਇਹ ਸੂਟ ਆ ਜਿਹੜਾ ਤੁਹਾਨੂੰ ਮਿਲ ਰਿਹਾ ਜੀ। ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਦੇ ਸਕਦੇ ਹੋ ਜੀ। ਅਗਲਾ ਸੂਟ ਦਿਖਾਉਣੇ ਆ। ਆਹ ਵਾਲਾ ਅਗਲਾ ਕਲਰ ਹੈ ਜੀ ਇਹਦੇ ਵਿੱਚ। ਸਿਰਫ 650 ਰੁਪਏ ਦੇ ਵਿੱਚ ਤੁਸੀਂ ਇਹ ਸੂਟ ਬਾਈ ਕਰ ਸਕਦੇ ਹੋਗੇ ਜੀ। ਇੱਕ ਆਫਰ ਹੋਰ ਵੀ ਹੈ ਜੀ, ਜੇ ਕਿਸੇ ਭੈਣ ਨੇ ਇਕੱਠੇ ਦੋ ਸੂਟ ਲਊਗੀ, ਉਹਨਾਂ ਨੂੰ 600 ਰੁਪਏ ਹੀ ਲਾਵਾਂਗੇ ਜੀ ਆਪਾਂ। 600 ਰੁਪਏ ਲਾਵਾਂਗੇ, 1200 ਦੇ ਦੋ ਸੂਟ। ਠੀਕ ਹੈ ਜੀ, ਇੱਕ ਸੂਟ ਲਓਗੇ 650 ਦਾ, ਜੇ ਦੋ ਸੂਟ ਲੈ ਰਹੇ ਹੋ ਤਾਂ 1200 ਦੇ ਦੋ। ਅਗਲਾ ਕਲਰ ਹੈਗਾ ਜੀ ਜਾਮਣੀ। ਲਓ ਜੀ। ਹਾਂਜੀ, ਉਮੀਦ ਕਰਦੇ ਹਾਂ ਜੀ ਜਿਹੜੇ ਸੂਟ ਆ ਤੁਹਾਨੂੰ ਪਸੰਦ ਆਏ ਹੋਣਗੇ। ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।